ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਅੱਜ ਅਸੀਂ ਧਰੇ ਦੇਖੋ ਸਾਗ, ਪਹਿਲੀ ਵਾਰ, ਫਸਟ ਟਾਈਮ ਜਾਣੀ ਇਹ ਸਰਦੀਆਂ ਦਾ ਸਾਗ। ਬਿਲਕੁਲ ਛੋਟਾ ਸੀ, ਬੜਾ ਨਹੀਂ ਹੋਇਆ ਹਜੇ ਹੈਗਾ। ਚਲੋ, ਕਿਉਂਕਿ ਸਾਗ ਦੇ ਸ਼ੌਕੀਨ ਭੰਗੂ ਸਾਹਿਬ ਤੇ ਮੰਮੀ ਨੇ ਜ਼ਿਆਦਾਤਰ। ਮੈਂ ਤਾਂ ਬਿਲਕੁਲ ਘੱਟੇ ਖਾ ਕੇ ਰਾਜੀ ਹਾਂ। ਸਾਗ ਮੈਨੂੰ ਘੱਟੇ ਵਧੀਆ ਲੱਗਦਾ, ਪਰ ਖਾ ਲੈਂਦੀ ਹਾਂ ਥੋੜ੍ਹਾ ਬਹੁਤ। ਚਲੋ, ਐਂ ਵੀ ਨਹੀਂ ਹੈਗਾ ਉਸਕਾ। ਚਲੋ, ਅੱਜ ਆਪਣੇ ਬਣੂਗਾ ਸਾਗ, ਮੱਕੀ ਦੀ ਰੋਟੀ। ਇੰਡਕਸ਼ਨ ਤੇ ਹੀ ਧਰਿਆ ਸੀ, ਚੁੱਲ੍ਹੇ ਤੇ ਨਹੀਂ ਧਰਿਆ ਹੈਗਾ, ਕਿਉਂਕਿ ਬਾਹਰ ਹਵਾ ਹੀ ਬਹੁਤ ਜ਼ਿਆਦਾ ਚੱਲ ਰਹੀ ਹੈ। ਇਸ ਲਈ ਫਿਰ ਚੁੱਲ੍ਹੇ 'ਤੇ ਨਹੀਂ ਧਰਿਆ, ਫਿਰ ਮਿੱਟੀ ਉੱਡ ਉੱਡ ਪੈਂਦੀ ਹੈ ਬਾਹਰੋਂ। ਚੁੱਲ੍ਹਾ ਕਿਉਂਕਿ ਬਾਹਰ ਹੀ ਹੁੰਦਾ, ਸਭ ਦੇ ਹੀ ਬਣਾਇਆ ਹੋਇਆ ਮਿੱਟੀ ਦਾ। ਹੁਣ ਅੱਜ ਆਪਣੇ ਦਾ ਸਾਗ ਇੰਡਕਸ਼ਨ ਤੇ 2, 2.5, 3 ਘੰਟਿਆਂ 'ਚ ਰਿੱਝੂ। ਚਲੋ, ਹੁਣ ਇਹਨੂੰ ਆਪਾਂ ਢੱਕ ਦਿੰਦੇ ਹਾਂ। ਬਾਕੀ ਮੰਮੀ ਸਾਡੇ ਸ਼ਾਲ ਵੀ ਲੈਣ ਲੱਗ ਗਏ ਦੇਖੋ, ਕਿਉਂਕਿ ਸਵੇਰੇ ਸਵੇਰੇ ਠੰਡ ਲੱਗਦੀ ਆ। ਇਸ ਲਈ ਮੰਮੀ ਦੇ ਕੋਲੇ ਪਿਆ ਰਹੂਗਾ ਸ਼ਾਲ ਤਾਂ। ਆਹ ਦੇਖੋ, ਭੰਗੂ ਸਾਹਿਬ ਬਣਾ ਕੇ ਲਿਆਏ ਫੀਡ। ਇਸ ਵਾਰ ਬਣਵਾਏ ਲਿਆਏ। ਪਹਿਲਾਂ ਤਾਂ ਅਸੀਂ ਮਤਲਬ ਬਣੀ ਬਣਾਈ ਉਹ ਜਿਹੜੀ ਆਹ ਵਾਲੀ ਸੀਗੀ ਮੁਸਕਾਨ, ਇਹ ਵਾਲੀ ਲਿਆਉਂਦੇ ਸੀਗੇ। ਇਸ ਵਾਰ ਬਣਵਾ ਕੇ ਲਿਆਏ ਉਹ ਸਾਰੀ ਚੀਜ਼ਾਂ ਪਾ ਕੇ ਵਿੱਚ, ਕਿਉਂਕਿ ਜਿਹੜੀ ਘਰ ਦੀ ਬਣੀ ਹੁੰਦੀ ਹੈ, ਜਿਵੇਂ ਆਪਣੇ ਮੱਕੀ ਘਰ ਦੀ ਸੀਗੀ ਤੇ ਜੀਰੀ, ਬਾਕੀ ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਵੇਂ ਸਰ੍ਹੋਂ ਸੁਰ, ਕਾਫੀ ਸਮਾਨ ਪਾਇਆ ਉਹਨਾਂ ਨੇ। ਜਾਣੀ 7000 ਦਾ ਸਮਾਨ ਇਹਦੇ ਵਿੱਚ ਪਾਤਾ, ਬਾਕੀ ਉਹਨਾਂ ਨੇ ਬਣਾਈ ਲਿੱਤੀ ਆ। ਤਾਂ ਹੁਣ ਚਲੋ ਆਪਣੇ ਮਹੀਨਾ ਕੁ ਤਾਂ ਚੱਲੂਗਾ ਹੀ। ਇਹਦੇ ਨਾਲ ਦੁੱਧ ਵੀ ਵੱਧਦੀਆਂ ਨੇ ਗਾਵਾਂ। ਬਾਕੀ ਹਵਾ ਨੇ ਤਾਂ ਦੇਖੋ ਹੱਦੇ ਕਰੀ ਪਈ ਹੈ, ਕਿੰਨੀ ਜ਼ਿਆਦਾ ਹਵਾ ਚੱਲ ਰਹੀ ਹੈ। ਹਵਾ ਕਾਫੀ ਜ਼ਿਆਦਾ। ਹਰਨੂਰ ਹਲੇ ਆਇਆ ਨਹੀਂ ਹੈਗਾ ਅੱਜ, ਕਿਉਂਕਿ ਸਕੂਲ ਲੇਟ ਲੱਗਿਆ ਤਾਂ ਲੇਟ ਹੀ ਆਊਗਾ। ਬਾਕੀ ਕਣਕਾਂ ਦੀ ਬਿਜਾਈ ਸ਼ੁਰੂ ਹੋਈ ਹੋਈ ਆ, ਕਾਫੀ ਜ਼ੋਰਾਂ ਤੇ ਚੱਲ ਰਹੀ ਆ।
ਬਾਕੀ ਮੰਮੀ ਤਾਂ ਅੱਜ ਧੁੱਪਾਂ ਵਿੱਚ ਬੈਠਣ ਲੱਗ ਗਈ ਕਈ ਦਿਨਾਂ ਤੋਂ, 3-4 ਦਿਨਾਂ ਤੋਂ। ਮੈਂ ਤਾਂ ਅੰਦਰ ਹੀ ਬੈਠੀ ਹੁੰਦੀ। ਦੇਖੋ, ਅੰਦਰ ਮੈਂ ਕੱਪੜੇ ਸਟਿਚ ਕਰਦੀ ਹਾਂ, ਕੋਈ ਉਧੜੇ ਹੁੰਦੇ ਨੇ ਮਤਲਬ, ਮੈਂ ਆਪਣੇ ਤੇ ਮੰਮੀ ਦੇ, ਬਾਕੀ ਵਿੱਚ ਹਰਨੂਰ ਦੀ ਵੀ ਅੱਜ ਸਟਿਚ ਕਰਕੇ ਦਿੱਤੀ। ਦੇਖੋ, ਮੇਰੇ ਖਲਾਰਾ ਪਿਆ ਵੇ ਕੱਪੜਿਆਂ ਦਾ ਸਾਰਿਆਂ ਦਾ। ਸਰਦੀਆਂ ਵਾਲੇ ਸਾਰੇ ਕੱਢੇ ਆ, ਜਿੱਥੋਂ ਜਿੱਥੋਂ ਵੀ ਹੁਣ ਕੋਈ ਫਟਿਆ ਵਾ ਹੋਊਗਾ, ਕੋਈ ਕੁਛ, ਉਹ ਆਪਾਂ ਸਾਰੇ ਸਟਿਚ ਕਰ ਦਾਂਗੇ, ਕਿਉਂਕਿ ਹੁਣ ਠੰਡ ਲੱਗਣ ਲੱਗ ਗਈ। ਹੁਣ ਮੌਸਮ ਆ ਜਿਹੜੀ ਉਹ ਸਰਦੀਆਂ ਦੇ ਕੱਪੜਿਆਂ ਦੀ ਉਹ ਆ ਗਈ। ਦੇਖੋ, ਮਾੜੇ ਮੋਟੇ ਕੋਈ ਵੀ ਆਪਣੇ ਕੋਈ ਉਧੜਿਆ ਹੋਇਆ, ਕਿਸੇ ਦੀ ਬਾਂਹ ਖੁੱਲ੍ਹੀ ਕਰਨੀ, ਤੰਗ ਕਰਨੀ, ਉਹ ਆਪਾਂ ਸਾਰੇ ਕਰਾਂਗੇ। ਆਹ ਦੇਖੋ ਜੀ, ਸਾਗ ਆਪਣਾ ਬਣ ਗਿਆ। ਹੁਣ ਆਪਾਂ ਰੋਟੀ ਅਸੀਂ ਤਾਂ ਖਾ ਲਈ ਜੀ, ਬਹੁਤ ਟੇਸਟੀ ਲੱਗਿਆ, ਵਧੀਆ ਸੀਗਾ ਐਨ ਪੂਰਾ ਵਧੀਆ। ਮੰਮੀ ਨੂੰ ਪੁੱਛਦੇ ਹੁਣ ਕਿਸ ਤਰ੍ਹਾਂ ਦਾ ਲੱਗਿਆ। ਮੰਮੀ, ਸਾਗ ਕਿਸ ਤਰ੍ਹਾਂ ਦਾ ਲੱਗਿਆ? ਵਧੀਆ ਲੱਗਿਆ?
ਵਧੀਆ ਬਣਿਆ।
ਉੱਚੀ ਦੇਖੋ ਥੋੜ੍ਹਾ ਜਿਹਾ।
ਵਧੀਆ ਬਣਿਆ।
ਬਹੁਤ ਸਵਾਦ ਲੱਗਿਆ, ਟੇਸਟੀ। ਅਸੀਂ ਪਹਿਲੀ ਵਾਰ ਬਣਾਇਆ ਅੱਜ, ਫਸਟ ਟਾਈਮ। ਅਸੀਂ ਦੋਨੇ ਜਣੇ ਬਿਮਾਰ ਨਹੀਂ, ਮਤਲਬ ਕਿ ਸਾਡਾ ਨਾ ਕੋਲਡ ਹੋਇਆ ਵਾ ਸੀਗਾ ਤੇ ਬੁਖਾਰ ਹੋਇਆ ਵਾ ਸੀ, ਉਹਦੇ ਕਰਕੇ ਸਾਗ ਨਹੀਂ ਵਧੀਆ ਤਾਂ ਲੱਗਦਾ, ਉਂਝ ਖਰਾਬ ਕਰਦਾ। ਤੇ ਹੁਣ ਬਣਾਇਆ, ਹੁਣ ਕੁਛ ਕੁਛ ਠੀਕ ਹੋਏ ਜਦੋਂ। ਬਾਕੀ ਮੰਮੀ ਦੇ ਨਿਊਜ਼ਪੇਪਰ, ਨਿਊਜ਼ ਚੱਲ ਰਹੇ, ਸੌਰੀ, ਨਿਊਜ਼ਪੇਪਰ ਕਹਿੰਦਾ, ਨਿਊਜ਼ ਚੱਲ ਰਹੀ ਹੈ।
ਇੱਥੇ ਅਸੀਂ ਸਾਡੇ ਇਕੱਠੇ ਹੋਣ ਦਾ ਮਤਲਬ ਇਹ ਹੈ ਵੀ ਕੱਲ੍ਹ ਪਟਵਾਰੀ ਸਾਹਿਬ ਨੇ ਫੋਨ ਕੀਤਾ ਸਰਪੰਚ ਸਾਹਿਬ ਨੂੰ।
ਹਾਂਜੀ, ਹੁਣ ਹੋ ਗਈ ਨੈਕਸਟ ਮਾਰਨਿੰਗ। ਕੱਪੜੇ ਮੈਂ ਪਾ ਤੇ, ਅੱਜ ਲੇਟ ਬਹੁਤ ਜ਼ਿਆਦਾ ਹੋ ਗਏ ਸਵੇਰ ਦੇ। ਕੱਪੜੇ ਧੋਣੇ ਇੱਕ ਵਾਰ ਦੇ ਪਾ ਤੇ, ਹਲੇ ਤਿੰਨ ਵਾਰ ਦੇ ਹੋਣਗੇ। ਤੇ ਬਾਕੀ ਹੁਣ ਲਾਉਣੇ ਝਾੜੂ। ਦੇਖੋ, ਘਰ ਦੇ ਵਿੱਚ ਜਿਹੜਾ ਖਲਾਰਾ ਜਿਹਾ ਸੀਗਾ ਉਹ ਮੈਂ ਸਮੇਟਤਾ, ਚੱਕਤਾ, ਚੱਕ ਧਰ ਜਿਹੜੀ ਕਰਨੇ ਵਾਲੀ ਸੀ ਉਹ ਮੈਂ ਕਰਤੀ। ਹੁਣ ਆਪਾਂ ਲਾਵਾਂਗੇ ਝਾੜੂ। ਬਾਕੀ ਬੈੱਡ ਸ਼ੀਟਾਂ ਮੈਂ ਸਾਰੀਆਂ ਝਾੜ ਝਾੜ ਕੇ ਵਿਛਾਤੀਆਂ, ਮਤਲਬ ਜਿਹੜੀ ਧੋਣੇ ਵਾਲੀ ਸੀਗੀ ਉੱਧਰ ਪਾਤੀਆਂ ਤੇ ਬਾਕੀ ਜਿਹੜੀ ਵਿਛਾਉਣੇ ਵਾਲੀ ਸੀ ਵਿਛਾਤੀਆਂ ਆਪਾਂ ਨੇ। ਹੁਣ ਆਪਾਂ ਲਾਈਏ ਝਾੜੂ। ਕੱਲ੍ਹ ਹਰਨੂਰ ਗਿਆ ਸੀਗਾ ਟ੍ਰਿਪ ਤੇ, ਸਕੂਲ ਵੱਲੋਂ ਟ੍ਰਿਪ ਗਿਆ ਸੀ ਮੇਰੇ ਪਿੰਡ। ਆਹ ਦੇਖੋ, ਇਹਦੀ ਬੁੱਕਸ ਕਿੰਨੀਆਂ ਕੱਢੀਆਂ ਪਈਆਂ। ਬੈਗ ਦੇ ਵਿੱਚ ਲੈ ਕੇ ਗਿਆ ਇਹ ਲੇਜ਼, ਬਿਸਕਿਟ, ਨਮਕੀਨ, ਆਲੂ ਭੁਜੀਆ। ਮੈਂ ਕਹਿੰਦੀ ਬਹੁਤ ਕੁਛ ਲੈ ਕੇ ਗਿਆ ਜੀ ਖਾਣੇ ਲਈ ਘਰ ਤੋਂ ਵੀ, ਤੇ ਉੱਥੇ ਵੀ ਬਹੁਤ ਕੁਛ ਖਿਲਾਇਆ ਇਹਨਾਂ ਨੇ। ਬਾਕੀ ਹੁਣ ਸੰਡੇ ਦਾ ਅੱਜ ਦਿਨ ਆ, ਬਾਹਰ ਗਿਆ ਹੋਇਆ ਖੇਡਣ। ਬੁੱਕਸ ਇਹਨੇ ਪਾਈਆਂ ਨਹੀਂ ਕੋਈ ਵੀ ਹਲੇ, ਬੈਗ ਪਿਆ ਖਾਲੀ, ਬੁੱਕਸ ਦਾ ਢੇਰ ਲੱਗਿਆ ਪਿਆ।
ਬਾਕੀ ਅੱਜ ਤਾਂ ਉਹਨੇ ਵਾਲ ਵੀ ਧੋਣੇ ਹੁੰਦੇ ਆ, ਸੰਡੇ ਦਾ ਦਿਨ। ਚਲੋ ਹੁਣ ਝਾੜੂ ਲਾ ਲਈਏ। ਨੂਰ ਖੇਲੇ ਆ।
ਉਹਦੀ ਵੀ ਰੋਟੀ ਦੇ ਕੇ ਆਉਣੀ ਹੋਣੀ ਆ। ਪਾਪਾ ਵੀ ਤੇਰੇ ਦੀ ਪਤਾ ਨਹੀਂ ਹੈਗਾ, ਮੈਂ ਪੁੱਛ ਲਾ ਪਹਿਲਾਂ ਵੀ ਕਿੱਥੇ ਆ।
ਤੂੰ ਐਵੇਂ ਨਾ ਬੋਲੀ ਜਾਇਆ ਕਰ। ਮੇਰੀ ਸੱਸ ਦਾ ਸੁਭਾਅ ਹੀ ਕੌੜਾ ਹੈ ਥੋੜਾ ਜਿਹਾ, ਦਿਲ ਦੀ ਬੜੀ ਨਰਮ ਹੈ।
ਅਤੇ ਇੱਕ ਸੁਪਰ ਸਮਾਰਟ ਮੰਮੀ ਹੈ ਨਾ? ਚਲੋ ਹੈਂਡ ਵਾਸ਼ ਦੋ।
खून को पहचान लेगा।
ਸਿਰ ਬਹਾ ਕੇ ਪੁੱਤ ਫਟਕਾ ਬਣਾਉਣੀ ਆ, ਠੀਕ ਆ? ਹਵਾ ਚੱਲਦੀ ਆ।
ਕੱਲ੍ਹ ਫੰਕਸ਼ਨ ਤੇ ਹਰਨੂਰ ਕਿੰਨਾ ਕੁ ਇੰਜੋਏ ਕੀਤਾ?
ਬਹੁਤ।
ਵਧੀਆ ਸੀ। ਭੰਗੜਾ ਤਾਂ ਬਹੁਤ ਪਾਇਆ ਸਾਰੇ ਬੱਚਿਆਂ ਨੇ। ਇੱਕ ਅੱਧਾ ਦਿਨ ਹੁੰਦਾ ਇੰਜੋਏ ਕਰਨ ਲਈ, ਹੈ ਨਾ?
ਹਲਦੀ ਵਿੱਚ ਮੈਨੂੰ ਰੰਗ ਦਿਸੇ
ਬਾਕੀ ਦਿਨ ਤਾਂ ਬਸ ਸਾਰੇ ਤੋਂ ਟੀਚਰਾਂ ਤੋਂ
ਦੇ ਨਾਲ ਲਾਵਾਂ ਨੀ।
ਪੜ੍ਹਾਈ ਕਰਨ ਦਾ ਹੁੰਦਾ।
ਨੂਨ ਕਿੱਥੇ ਚਲ ਗਿਆ?
ਕੁਛ ਹੋਰ ਕਹਿਣ ਲੱਗੀ ਸੀ।
ਲੂਣ ਮੁੱਕ ਗਿਆ ਸਾਲਾ ਹੈ।
ਟੀਚਰ ਕੀ ਸਿਖਾਉਂਦੇ ਨੇ ਬੇਟਾ? ਅੱਜ ਪੂਰਾ ਕੰਮ ਕਰਿਆ ਵਾ ਹੋਮਵਰਕ ਸਕੂਲ ਦਾ? ਹੂੰ।
ਡੂਮਣਿਆ।
ਹਾਂ।
ਬੁੱਗੋ ਇੱਧਰ ਨੂੰ ਕਰੋ ਆਪਣੀ।
ਨਹੀਂ ਚਾਹੀਦਾ ਤਾਂ ਕੁਝ ਵੀ ਨਹੀਂ, ਮੈਂ ਤਾਂ ਇਹ ਕਹਿਣ ਆਇਆ ਸੀ ਕਿ ਆਫਟਰ ਆਲ ਬਗਾਨੇ ਮੁਲਕ 'ਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹਨਾ, ਤੇ ਹੁਣ ਤਾਂ ਚੱਲ ਆਪਾਂ ਗਵਾਂਢੀ ਵੀ ਹੋ ਗਏ ਆ। ਲੜਾਈਆਂ ਤਾਂ ਚਲੋ ਚੱਲਦੀਆਂ ਰਹਿੰਦੀਆਂ, ਬਟ ਜੇ ਤੈਨੂੰ ਕਦੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਤੂੰ ਨਾ ਚਾਹੇ ਤੈਨੂੰ ਕੁਝ ਵੀ ਚਾਹੀਦਾ, ਚਾਹੇ ਆਟਾ, ਦਾਲ, ਸਬਜ਼ੀ, ਹਲਦੀ, ਗੰਢਾ, ਚਾਹੇ ਚਾਹੇ ਲੂਣ ਚਾਹੀਦਾ ਹੋਵੇ ਨਾ, ਤੂੰ ਸੰਗਣਾ ਨਹੀਂ, ਮੰਗ ਲਈ ਮੇਰੇ ਤੋਂ।
ਆ ਦੇਖ, ਵਾਲ ਮੂਹਰੇ ਨੂੰ ਆਉਣ ਲੱਗ ਗਏ। ਉੱਪਰ ਨੂੰ ਹੋ ਕੇ ਬੈਠ ਤਾਂ ਸਵਾਰ ਕੇ। ਹਾਂ,
ਮੈਨੂੰ ਨਹੀਂ ਕੁਝ ਚਾਹੀਦਾ।
ਲੂਣ ਵੀ ਨਹੀਂ ਚਾਹੀਦਾ?
ਨਹੀਂ, ਲੂਣ ਵੀ ਨਹੀਂ ਚਾਹੀਦਾ।
ਬਸ ਉੱਪਰ ਤੇ ਬੇਟਾ।
ਪਰ ਮੈਨੂੰ ਤਾਂ ਚਾਹੀਦਾ ਸੀ ਪਾਦਰੀ ਜੀ।
ਨਹੀਂ ਮੰਮਾ, ਅੱਖਾਂ ਤੇ ਬਿਠਾ ਕੇ ਰੱਖਦੇ ਆ ਮੈਨੂੰ। ਸੋਚੋ, ਜਿਹੜੇ ਮੇਰੇ ਕਹਿਣ ਤੇ ਕਰਜ਼ਾ ਲੈ ਕੇ ਮੈਨੂੰ ਬਾਹਰ ਕਮਾਉਣ ਲੈ ਗਏ, ਕਿੰਨਾ ਕਰਜ਼ੇ ਹੋਣਗੇ ਮੇਰਾ।
ਉਹ ਭੁੱਲੇ ਸੇ ਨਾਮ ਨਾ ਲਓ ਪਿਆਰ ਦਾ ਵੀਰੇ, ਉਹ ਪਿਆਰ ਵੀ ਝੂਠਾ।
ਤੂੰ ਫਿਕਰ ਨਾ ਕਰ, ਤੇਰਾ ਪਿਓ ਥੱਲੇ ਬੈਠਾ ਹੈ।
ਪੰਮਾ 18 ਤੇ ਟਿੰਮਾ 17, ਤੂੰ ਸਾਲਿਆ ਘੱਟ ਕਿਵੇਂ ਗਿਆ ਓਏ?
ਮੈਂ ਲੱਗ ਜੂਗਾ।
ਦੱਸੋ। ਉਹ ਪਿਆਰ ਵੀ ਝੂਠਾ ਵੀਰੇ।
ਕਰਾ ਗੋਈ।
ਹਾਂ।
ਚਲੋ ਜੀ, ਹੁਣ ਆਪਾਂ ਕੱਪੜਿਆਂ ਦੀ ਨਾ ਤਹਿ ਲਾ ਲਈਏ, ਇਹਨਾਂ ਨੂੰ ਸਮੇਟ ਦਈਏ। ਧੋਤੇ ਹੋਏ ਸੀਗੇ ਸਵੇਰ ਦੇ, ਸ਼ਾਮ ਦਾ ਟਾਈਮ ਹੋ ਗਿਆ। ਬਾਕੀ ਤਾਂ ਅੱਜ ਜਿਹੜਾ ਹਰਨੂਰ ਗਿਆ ਵਾ ਸੀਗਾ ਕੱਲ੍ਹ ਟ੍ਰਿਪ ਤੇ, ਅੰਮ੍ਰਿਤਸਰ ਗਏ ਸੀਗੇ, ਸਾਡਾ ਪਿੰਡ ਸੀਗਾ ਉੱਥੇ, ਉਹਦਾ ਨਾਮ ਮਤਲਬ ਜਿੱਥੇ ਗਏ ਸੀਗੇ। ਉੱਥੇ ਇਹਨਾਂ ਨੇ ਬਹੁਤ ਇੰਜੋਏ ਕੀਤਾ, ਭੰਗੜਾ ਵੀ ਪਾਇਆ ਤੇ ਹੋਰ ਮਤਲਬ ਖਾਣੇ ਪੀਣੇ ਦੀ ਬਹੁਤ ਚੀਜ਼ਾਂ ਸੀਗੀਆਂ ਤੇ ਕੁਛ ਘਰ ਤੋਂ ਵੀ ਲੈ ਕੇ ਗਿਆ ਬੈਗ ਦੇ ਵਿੱਚ ਆਪਣੇ ਜਿਹੜਾ ਵੀ ਕੁਛ ਖਾਣਾ ਸੀਗਾ। ਤੇ ਉੱਥੇ ਇੰਜੋਏ ਕਰਕੇ ਅੰਮ੍ਰਿਤਸਰ ਗਏ ਸੀਗੇ, ਇੱਕ ਜਲੰਧਰ ਦੇ ਦੋ ਗੁਰਦੁਆਰੇ 'ਚ ਗਏ ਸੀਗੇ। ਫਸਟ ਟਾਈਮ ਹੀ ਗਿਆ ਸੀਗਾ ਮੇਰੇ ਤੋਂ ਬਿਨਾਂ, ਨਹੀਂ ਤੇ ਮੇਰੇ ਨਾਲ ਹੀ ਜਾਂਦਾ ਹੁੰਦਾ, ਪਹਿਲੀ ਵਾਰ ਗਿਆ ਜੀ।
ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਦੇਖ ਰਹੇ ਆ ਜੀ, ਉਹ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜੇ ਸਾਡੇ ਕੀਮਤੀ ਮਤਲਬ ਤੁਸੀਂ ਵੀਡੀਓ ਨੂੰ ਦੇਖਦੇ ਕੀਮਤੀ ਸਮਾਂ ਕੱਢ ਕੇ, ਤੇ ਬਹੁਤ ਸਾਰੇ ਕਮੈਂਟ ਵੀ ਕਰਦੇ ਆ ਵਧੀਆ ਵਧੀਆ। ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲੋਂ। ਇਸੇ ਤਰ੍ਹਾਂ ਨਾ ਤੁਸੀਂ ਅਗਲੀਆਂ ਵੀਡੀਓ ਵੀ ਦੇਖਿਆ ਕਰੋ ਜੀ।